ਕੌਡੀ, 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 ਕੌਡੀ।
ਉਧਰ ਮੰਨਾ ਪ੍ਰਧਾਨ, ਅਮਨਾ ਸਾਡਾ ਵੀਰ, ਉਹ ਕਹਿੰਦੇ ਦੋ ਜੱਫੇ ਜਟਾਣਿਆਂ ਵਾਲੇ ਕੁਲਵੀਰ ਦੇ 200 ਡਾਲਰ ਦੇ ਹੋਣਗੇ, ਦੋ ਜੱਫੇ।
ਓ ਦੁੱਗਿਆਂ ਵਾਲਾ, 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 ਓ ਦੁੱਗਿਆਂ ਵਾਲਾ।
ਉਹ ਕਹਿੰਦੇ ਦੁੱਗਾਂ ਵਾਲਾ ਜੱਟ ਐ, ਇਹ ਕਹਿੰਦੇ ਦੁੱਗਾਂ ਵਾਲਾ ਐ ਕਿ ਫੈਨ ਜਿਹਦੀ।
ਮਨਵੀਰ ਖਹਿਰੇ ਹੋਣਾਂ ਦੀ ਟੀਮ ਦੇ ਲਈ ਪੁਆਇੰਟ ਜੋੜ ਗਿਆ ਨੌਜਵਾਨ। ਕਹਿੰਦੇ ਬਿੱਲਾ ਆ ਗਿਆ ਗੁਰਮਾਂ ਵਾਲਾ, one of the most discipline player ਹੈ ਤੇ ਪਰਲੇ ਬੰਨੇ ਕਹਿੰਦੇ one of the most favourite ਹੈ ਦੁਨੀਆ ਦਾ, ਓ ਦੁੱਗਿਆਂ ਵਾਲਾ। ਓ ਤਾੜੀ ਵੱਡੀ ਸਾਰੀ ਦੀ ਪਾਉਣ ਦੇ ਲਈ ਗੁਰਮਾ ਪਿੰਡ ਦੀ ਧਰਤੀ ਦਾ ਕਹਿੰਦੇ ਬਿੱਲਾ ਫਿਰ ਫਿਰ ਵੱਧ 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 ਕੇ ਦੁੱਗਿਆਂ ਵਾਲਾ। ਓ ਤੁਕ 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 ਤੁਕ। ਤਾੜੀ, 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 ਤਾੜੀ।
ਖੁਸ਼ੀ ਤੇ ਬਿੱਲਾ, ਬਿੱਲਾ ਤੇ ਖੁਸ਼ੀ, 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 ਬਿੱਲਾ ਤੇ ਖੁਸ਼ੀ। ਖਿੱਚ ਬਿੱਲਿਆ, ਖਿੱਚ, ਖਿੱਚ। ਪਰ 30 ਸਕਿੰਟਾਂ ਵਾਲਾ ਕੰਮ ਹੋ ਗਿਆ। ਉਹ ਸਾਹਮਣੇ ਨੰਬਰ ਦੁੱਗਾਂ ਵਾਲੇ ਦਾ। ਦੀਆਂ ਕਿਹਨੇ ਪਵਾਈਆਂ ਸੀ 500 ਦੀਆਂ? ਮੈਨੂੰ ਲੱਗਦਾ ਜਗਦੀਪ ਬਾਈ ਨੇ ਪਵਾਈਆਂ ਸੀ ਮਲਕ ਦੀਆਂ ਤਿੰਨ। ਜਗਦੀਪ ਬਾਈ, ਪੈਸੇ ਪਹੁੰਚਦੇ ਕਰ ਦਈਏ ਆਪਾਂ।
ਲਓ, ਓ ਦੁੱਗਿਆਂ ਵਾਲਾ, ਓ ਦੁੱਗਿਆਂ ਵਾਲਾ ਪ੍ਰਿੰਸ ਕਬੱਡੀ ਦਾ। ਲੋਕੀ ਖੁਸ਼ੀ ਖੁਸ਼ੀ ਨੇ ਕਹਿੰਦੇ। ਦਰਸ਼ਕ ਵੀਰੋ, ਤਾੜੀਆਂ ਕਿੱਥੇ ਗਿਆ?
ਆਹ ਕਹਿੰਦੇ ਦੁੱਗਿਆਂ ਵਾਲਾ, ਗੁਰਮਾ ਵਾਲਾ ਕਹਿੰਦੇ ਬਿੱਲਾ ਕਬੱਡੀ ਪਾ ਰਿਹਾ, ਸਾਹਮਣੇ ਚਾਰ ਆ। ਦੁਨੀਆ ਗੱਲਾਂ ਕਰਦੀ ਆ ਵੀ ਫਾਈਨਲ ਚੱਲਦਾ। ਆਓ ਦੁੱਗਾਂ ਵਾਲਾ, ਦੁੱਗਾਂ ਵਾਲਾ ਫੜ ਗਿਆ, ਫੜ ਗਿਆ, ਫੜ ਗਿਆ, ਭੱਜ ਗਿਆ, ਫੜ ਗਿਆ, ਭੱਜ ਗਿਆ, ਫੜ ਗਿਆ, ਭੱਜ ਗਿਆ, ਫੜ ਗਿਆ, ਫੜ ਗਿਆ, ਫੜ ਗਿਆ, ਅੜ ਗਿਆ, ਫੜ ਗਿਆ, ਫੜ ਗਿਆ, ਫੜ ਗਿਆ, ਫੜ ਗਿਆ, ਫੜ ਗਿਆ। ਇਹ ਕਹਿੰਦੇ ਦੁੱਗਾਂ ਵਾਲਾ ਐ, ਉਹ ਕਹਿੰਦੇ ਦੁੱਗਾਂ ਵਾਲਾ। ਇਹ ਹੂਟਰ ਦੀਆਂ ਚੀਕਾਂ ਪਵਾ ਤੀਆਂ ਨੇ 20 ਸਾਲਾਂ 'ਚ ਕਈ ਵਾਰੀ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।